ਸੰਜੇ ਵਰਮਾ ਦੇ ਨਾਲ ਜੁੜੀ ਹੋਈ ਖਬਰ। ਸੰਜੇ ਵਰਮਾ ਕਤਲਕਾਂਡ ਦੇ ਮਾਮਲੇ ਦੇ ਵਿੱਚ ਤਿੰਨ ਹੋਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਰਾਜਸਥਾਨ ਦੇ ਬੀਕਾਨੇਰ ਤੋਂ ਤਿੰਨ ਮੁਲਜ਼ਮ ਗ੍ਰਿਫਤਾਰ ਕਰ ਲਏ ਗਏ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜੋ ਐਨਕਾਊਂਟਰ ਦੇ ਵਿੱਚ ਢੇਰ ਕਰ ਦਿੱਤੇ ਗਏ ਸਨ, ਤੇ ਹੁਣ ਦੋ ਤੋਂ ਬਾਅਦ ਤਿੰਨ ਹੋਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਰਾਜਸਥਾਨ ਦੇ ਬੀਕਾਨੇਰ ਤੋਂ ਇਹ ਗ੍ਰਿਫਤਾਰੀ ਕੀਤੀ ਗਈ ਹੈ। A G T F ਨੇ ਮੁਲਜ਼ਮਾਂ ਨੂੰ ਅਰੈਸਟ ਕੀਤਾ ਹੈ। ਫੜੇ ਗਏ ਮੁਲਜ਼ਮਾਂ ਨੇ ਸੰਜੇ ਵਰਮਾ ਦੇ ਕਾਤਲਾਂ ਨੂੰ ਪਨਾਹ ਦਿੱਤੀ ਸੀ ਅਤੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਸ਼ੂਟਰਾਂ ਦੇ ਲਈ ਵਿਦੇਸ਼ ਤੋਂ ਪੈਸੇ ਆਏ ਸੀ। ਐਸਐਸਪੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਫੜੇ ਗਏ ਮੁਲਜ਼ਮਾਂ ਦੇ ਖਾਤੇ ਦੇ ਵਿੱਚ ਵਿਦੇਸ਼ ਤੋਂ ਪੈਸੇ ਟ੍ਰਾਂਸਫਰ ਹੋਏ ਸੀ ਤੇ ਹੁਣ ਤੱਕ ਇਸ ਮਾਮਲੇ ਦੇ ਵਿੱਚ ਪੰਜ ਮੁਲਜ਼ਮਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਦੋ ਦੀ ਮੁੱਠਭੇੜ ਦੌਰਾਨ ਮੌਤ ਹੋ ਗਈ ਸੀ। ਵੱਡੀ ਖਬਰ ਹੈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਪ੍ਰਦੀਪ ਕੁਮਾਰ ਜੁੜੇ ਨੇ। ਪ੍ਰਦੀਪ, ਕੀ ਕੁਝ ਅਪਡੇਟ, ਕਿਉਂਕਿ ਸੰਜੇ ਵਰਮਾ ਕਤਲਕਾਂਡ ਬੇਹੱਦ ਅਹਿਮ, ਇਸ ਮਾਮਲੇ ਦੇ ਵਿੱਚ ਹੁਣ ਤੱਕ ਜੋ ਨਵੀਆਂ ਗ੍ਰਿਫਤਾਰੀਆਂ ਹੋਈਆਂ ਨੇ ਉਸ ਦੇ ਬਾਰੇ ਕੀ ਕੁਝ ਜਾਣਕਾਰੀ?
ਅ ਬਿਲਕੁਲ ਰਣਵੀਰ, ਜਿਹੜਾ ਇਸ ਮਾਮਲੇ ਦੇ ਅੰਦਰ ਪੁਲਿਸ ਨੂੰ ਇੱਕ ਜਿਹੜੀ ਵੱਡੀ ਸਫਲਤਾ ਕਹਿ ਸਕਦੇ ਹਾਂ ਕਿ ਜਿਹੜੀ ਇਹ ਇਸ ਨੂੰ ਮਿਲੀ ਹੈ, ਜਿਸ ਦੇ ਵਿੱਚ ਇਸ ਨੂੰ ਕਰੈਕ ਕਰਨ ਦੇ ਕਰੀਬ ਪਹੁੰਚ ਗਿਆ, ਸ਼ੂਟਰਾਂ ਤੱਕ ਪਹੁੰਚਣ ਦੇ ਕਰੀਬ ਪਹੁੰਚ ਗਈ ਹੈ, ਕਿਉਂਕਿ ਬੀਕਾਨੇਰ ਤੋਂ ਕਿਹਾ ਜਾ ਰਿਹਾ ਹੈ ਕਿ ਤਿੰਨ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਖਾਤੇ ਦੇ ਅੰਦਰ ਵਿਦੇਸ਼ ਤੋਂ ਇਸ ਜਿਹੜੀ ਹੈ ਹੱਤਿਆਕਾਂਡ ਨੂੰ ਅੰਜਾਮ ਦੇਣ ਦੇ ਲਈ ਪੈਸੇ ਆਏ ਸੀਗੇ, ਜਿਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਜੀ
ਵੱਡੇ ਖੁਲਾਸੇ ਹੋ ਸਕਦੇ ਨੇ, ਪਰ ਦੂਜੀ ਪਾਸੇ ਜਿਹੜਾ ਐਸਐਸਪੀ ਗੁਰਮੀਤ ਸਿੰਘ ਵੱਲੋਂ ਜਿਹੜਾ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਦੱਸਿਆ ਗਿਆ ਹੈ ਕਿ ਇਹ ਵਿਅਕਤੀ ਜਿਹੜੇ ਇਹਨਾਂ ਨੇ ਜਿਹੜਾ ਹੈ ਸ਼ੂਟਰਾਂ ਨੂੰ ਪਨਾਹ ਦਿੱਤੀ ਸੀ ਤੇ ਇਹਨਾਂ ਦੇ ਖਾਤੇ ਦੇ ਅੰਦਰ ਜਿਹੜੀ ਵਿਦੇਸ਼ ਤੋਂ ਪੈਸੇ ਆਏ ਸੀਗੇ ਤੇ ਇਹਨਾਂ ਪੈਸਿਆਂ ਦੇ ਤੋਂ ਬਾਅਦ ਜਿਹੜਾ ਹੈ ਪੁਲਿਸ ਇਹਨਾਂ ਤੱਕ ਪਹੁੰਚੀ ਸੀਗੀ। ਹੁਣ ਜਿਹੜਾ ਹੈ ਇਸ ਮਾਮਲੇ ਦੇ ਵਿੱਚ ਜਿਹੜਾ ਲਗਾਤਾਰ ਜਿਹੜੀਆਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੀ ਹੈ ਪੁਲਿਸ ਹੁਣ ਸ਼ੂਟਰਾਂ ਦੀ ਜਿਹੜੀ ਤਲਾਸ਼ ਵਿੱਚ ਲੱਗੀ ਹੋਈ ਹੈ, ਪਰ ਕਿਤੇ ਨਾ ਕਿਤੇ ਇਹ ਗੱਲ ਕਹਿ ਸਕਦੇ ਹਾਂ ਕਿ ਸ਼ੂਟਰਾਂ ਦੇ ਤੱਕ ਪਹੁੰਚਣ ਦੇ ਲਈ ਜਿਹੜੀ ਇੱਕ ਲਿੰਕ ਜਿਹੜਾ ਹੈ ਪੁਲਿਸ ਨੂੰ ਜ਼ਰੂਰ ਮਿਲ ਗਿਆ ਹੈ।
ਜੀ ਬਿਲਕੁਲ।
ਕਿਉਂਕਿ
ਪ੍ਰਦੀਪ, ਕੀ ਕੁਝ ਸਾਹਮਣੇ ਆਇਆ? ਰਾਜਸਥਾਨ ਦੇ ਬੀਕਾਨੇਰ ਤੋਂ ਇਹ ਗ੍ਰਿਫਤਾਰੀ ਹੋਈ ਹੈ, ਕਿ ਇਹ ਜੋ ਤਿੰਨ ਮੁਲਜ਼ਮ ਫੜੇ ਗਏ ਨੇ ਹੋਰ, ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਟਰਾਂਸਫਰ ਹੋਏ ਨੇ ਪੈਸੇ ਤੇ ਵਿਦੇਸ਼ ਤੋਂ ਇਹ ਪੈਸੇ ਆਏ ਨੇ, ਕੀ ਇਹ ਰਾਜਸਥਾਨ ਨਾਲ ਸੰਬੰਧਿਤ ਨੇ ਜਾਂ ਕਿਸੇ ਹੋਰ ਥਾਂ ਨਾਲ ਸੰਬੰਧਿਤ ਨੇ?
ਨਹੀਂ, ਬਿਲਕੁਲ ਜੀ, ਇਹ ਤਿੰਨੋਂ ਵਿਅਕਤੀ ਜਿਹੜੇ ਦੱਸੇ ਜਾ ਰਹੇ ਨੇ ਇਹ ਰਾਜਸਥਾਨ ਨਾਲ ਸੰਬੰਧਿਤ ਜਿਹੜੇ ਬੰਦੇ ਦੱਸੇ ਜਾ ਰਹੇ ਨੇ, ਜਿਹਦੇ ਵਿੱਚ
ਪ੍ਰਦੀਪ, ਮੈਂ ਦੁਬਾਰਾ ਰੁਖ ਕਰਾਂਗਾ ਤੁਹਾਡਾ, ਪਰ ਇਸ ਸੰਬੰਧੀ ਜੋ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਪਹਿਲਾਂ ਆਪਣੇ ਦਰਸ਼ਕਾਂ ਨੂੰ ਉਹ ਸੁਣਾ ਦਿੰਦੇ ਹਾਂ।
ਅਸੀਂ ਬੀਕਾਨੇਰ ਦੇ ਵਿੱਚੋਂ ਜਿਹੜੀਆਂ ਕੱਲ ਤਿੰਨ ਹੋਰ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ, ਇਹਦੇ ਵਿੱਚ ਇੰਦਰਪਾਲ ਬਿਸ਼ਨੋਈ ਹੈ, ਇਹ ਜਿਹੜਾ ਅਗਨੀ ਕਚੋਰ ਅਗਨੀ ਥਾਣਾ ਜਗਰਾਸਰ ਦਾ ਰਹਿਣ ਵਾਲਾ ਬੀਕਾਨੇਰ ਦੇ ਵਿੱਚ। ਦੋ ਬੰਦੇ ਹੋਰ ਹੈ, ਸੰਦੀਪ ਕਿੱਚੜ ਤੇ ਸ਼ਕਤੀ ਕੁਮਾਰ, ਇਹ ਵੀ ਜਿਹੜੇ ਇੱਕੋ ਪਿੰਡ ਦੇ ਨੇ, ਜਿਹੜਾ ਅਗਨੀ ਅਗਨੀ ਕਚੋਰ ਅਗਨੀ। ਸੋ ਇਹ ਤਿੰਨ ਬੰਦਿਆਂ ਦੀਆਂ ਜਿਹੜੀਆਂ ਇਸ ਕੇਸ ਵਿੱਚ ਜਿਹੜੀਆਂ ਹੋਰ ਗ੍ਰਿਫਤਾਰੀਆਂ ਹੋਈਆਂ, ਹੁਣ ਟੋਟਲ ਜਿਹੜੀਆਂ ਸਾਡੀਆਂ ਇਸ ਕੇਸ ਵਿੱਚ ਜਿਹੜੀਆਂ ਪੰਜ ਗ੍ਰਿਫਤਾਰੀਆਂ ਹੋਈ ਹੋ ਚੁੱਕੀਆਂ ਵਾ। ਇਹ ਜਿਹੜੇ ਤਿੰਨ ਬੰਦੇ ਸੀਗੇ, ਇਹ ਉਹ ਬੰਦੇ ਸੀਗੇ ਜਿਹੜੇ ਕਿ ਇਹਨਾਂ ਦੇ ਨਾਲ ਕੁਛ ਨਾ ਕੁਛ ਜਿਹੜਾ ਲਿੰਕ ਆਇਆ ਇਹਨਾਂ ਦਾ।
ਤੇ ਕੀ ਲਿੰਕ ਕੀ ਹੈ ਜੀ? ਜਿਹੜੇ ਮੇਨ ਸ਼ੂਟਰ ਸੀਗੇ, ਉਹਨਾਂ ਦੇ ਲਿੰਕ ਕੀ ਹੈ ਇਹਨਾਂ ਦੇ ਨਾਲ, ਜਿਹੜੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਜਾਣਕਾਰੀ
ਵੇਖੋ, ਉਹ ਇਹਨਾਂ ਕੋਲ ਇਹਨਾਂ ਕੋਲੋਂ ਇਹਦੇ ਜਿਹੜਾ ਇੰਦਰਪਾਲ, ਇਹਦੇ ਕੋਲ ਸਟੇ ਕੀਤੇ ਸੀਗੇ। ਸਟੇ ਕੀਤੇ, ਸਟੇ ਕਰਨ ਤੋਂ ਬਾਅਦ ਕੁਛ ਇਹਨਾਂ ਨੇ ਜਿਹੜਾ ਕੁਛ ਹੈਂਡਲਾਂ ਤੋਂ ਬਾਹਰੋਂ ਜਿਹੜੇ ਕੁਛ ਪੈਸੇ ਜਿਹੜੇ ਮੰਗਾਏ ਸੀਗੇ, ਉਹ ਅਸੀਂ ਜਿਹੜਾ ਉਹ ਸਾਰਾ ਡਿਟੇਲ ਉਹਦੀ ਲੈ ਰਹੇ ਹਾਂ। ਉਸ ਉਹ ਥੋੜ੍ਹਾ ਆਪਾਂ ਨੂੰ ਲਿੰਕੇਜ ਜਿਹੜਾ ਐਸਟੈਬਲਿਸ਼ ਹੋਈ ਸੀਗੀ। ਵੇਖੋ ਵੇਖੋ ਜਿਹੜੇ ਜਿਹੜੇ ਕਿਲਰ ਸੀਗੇ ਨਾ, ਉਹ ਇਹਨਾਂ ਕੋਲ ਇਹਨਾਂ ਕੋਲ ਸਟੇ ਕੀਤੇ ਆ।
ਵਾਇਆ ਕਿਸ ਤਰ੍ਹਾਂ ਦੇ ਨਾਲ?
ਜਿਹੜੇ ਕਿਲਰ ਨੂੰ ਜਿਹੜਾ ਪੈਸਾ ਜਿਹੜਾ ਉਧਰ ਉਧਰ ਦਿੱਤਾ ਵਾ, ਉਹ ਉਹ ਹੈਂਡਲਰ ਬਾਹਰ ਨੇ ਫੋਰਨ ਕੰਟਰੀ 'ਚ।
ਮੇਨ ਜਿਹੜੇ ਤਿੰਨ ਜਿਹੜੇ ਹੈਗੇ ਸ਼ੂਟਰ ਜਿਹੜੇ ਹੈ,
ਸਰ, ਇਹ ਕਿਹੜੇ ਗਿਰੋਹ ਵਾਸਤੇ ਕੰਮ ਕਰਦੇ ਸੀ ਸਾਰੇ?
ਹੈਂ,
ਕਿਹੜੇ ਗਿਰੋਹ ਵਾਸਤੇ ਕੰਮ ਕਰਦੇ ਸੀ ਸਾਰੇ?
ਤਿੰਨ ਸ਼ੁਰੂ।
ਵੇਖੋ, ਗਰੋਹ ਇਹਨਾਂ ਦਾ ਕੋਈ ਅਜੇ ਤੱਕ ਕੋਈ ਕਲੀਅਰ ਨਹੀਂ ਹੋਇਆ ਕੋਈ ਨਾ।
ਇਹ ਸਾਰੇ ਤਿੰਨਾਂ ਨੇ ਠਹਿਰਨ ਵਿੱਚ ਮਦਦ ਮਦਦ ਕੀਤੀ ਸੀ ਉਹਨਾਂ ਦੀ, ਸ਼ੂਟਰਾਂ ਦੀ।
ਹਾਂ, ਇੱਕ ਨੇ ਠਹਿਰਨ 'ਚ ਨਾਲ ਫਾਈਨਾਂਸ ਜਿਹੜਾ ਉੱਧਰੋਂ ਪੈਸੇ ਆਏ ਇਹਨਾਂ ਦੇ ਖਾਤੇ।
ਤਾਂ ਸੰਜੇ ਵਰਮਾ ਕਤਲ ਮਾਮਲੇ ਦੇ ਵਿੱਚ ਤਿੰਨ ਹੋਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਤੇ ਇਲਜ਼ਾਮ ਨੇ ਕਿ ਇਹਨਾਂ ਨੇ ਸ਼ੂਟਰਾਂ ਨੂੰ ਪਨਾਹ ਦਿੱਤੀ ਸੀ ਤੇ ਨਾਲ ਹੀ ਇਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਵੀ ਟਰਾਂਸਫਰ ਹੋਏ ਸੀ, ਜੋ ਸੁਪਾਰੀ ਕਿਲਿੰਗ ਦਾ ਇਹ ਮਾਮਲਾ। ਤਾਂ ਇਸੇ ਦੌਰਾਨ ਮੇਰੇ ਸਹਿਯੋਗੀ ਪ੍ਰਦੀਪ ਕੁਮਾਰ ਲਗਾਤਾਰ ਜੁੜੇ ਹੋਏ ਨੇ। ਪ੍ਰਦੀਪ, ਜਿਸ ਢੰਗ ਦੇ ਨਾਲ ਇਹ ਤਿੰਨ ਗ੍ਰਿਫਤਾਰੀਆਂ ਹੋਈਆਂ ਤਾਂ ਮੰਨਿਆ ਜਾ ਸਕਦਾ ਹੈ ਕਿ ਸ਼ੂਟਰਾਂ ਤੱਕ ਵੀ ਪੁਲਿਸ ਜਦੋਂ ਜਲਦੀ ਪਹੁੰਚੇਗੀ, ਪਰ ਸ਼ੂਟਰਾਂ ਦੇ ਵੱਲੋਂ ਇਹਨਾਂ ਦੇ ਕੋਲ ਸਟੇ ਕੀਤਾ ਗਿਆ, ਪਨਾਹ ਇਹਨਾਂ ਦੇ ਕੋਲ ਲਈ ਗਈ, ਤਾਂ ਕੀ ਕੁਝ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ? ਕਿਉਂਕਿ ਸੱਤ ਜੁਲਾਈ ਦੀ ਇਹ ਵਾਰਦਾਤ ਹੈ, ਕੀ ਸੱਤ ਜੁਲਾਈ ਤੋਂ ਬਾਅਦ ਉਸੇ ਦਿਨ ਜਿਹੜੇ ਸ਼ੂਟਰ ਨੇ ਉਹ ਰਾਜਸਥਾਨ ਦੇ ਵਿੱਚ ਚਲੇ ਜਾਂਦੇ ਨੇ ਜਾਂ ਬੀਕਾਨੇਰ ਦੇ ਵਿੱਚ ਸਟੇ ਕਰਦੇ ਨੇ? ਕਿਸ ਦਿਨ ਇਹਨਾਂ ਦੇ ਕੋਲ ਸਟੇ ਕੀਤਾ ਗਿਆ ਤੇ ਕਿਸ ਦਿਨ ਇਹਨਾਂ ਕੋਲੋਂ ਅੱਗੇ ਜਿਹੜੇ ਸ਼ੂਟਰ ਨੇ ਉਹ ਚਲੇ ਜਾਂਦੇ ਨੇ, ਕਿਸ ਇਸ ਸੰਬੰਧੀ ਕੋਈ ਜਾਣਕਾਰੀ ਸਾਹਮਣੇ ਆਈ ਹੈ?
ਕੁਲ ਰਣਵੀਰ, ਜਿਹੜਾ ਇਸ ਮਾਮਲੇ ਦੇ ਅੰਦਰ ਫਿਲਹਾਲ ਜਿਹੜਾ ਪੁਲਿਸ ਵੱਲੋਂ ਜ਼ਿਆਦਾ ਜ਼ਿਆਦਾ ਜਿਹੜਾ ਇਹਦਾ ਖੁਲਾਸਾ ਨਹੀਂ ਕੀਤਾ ਜਾ ਰਿਹਾ, ਕਿਉਂਕਿ ਸ਼ੂਟਰਾਂ ਦੇ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਕੋਈ ਇਹ ਸਾਰੇ ਮਾਮਲੇ ਦੀ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਮਿਲਣਗੇ।
ਜੀ
ਫਿਲਹਾਲ ਜਿਹੜੀਆਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੀ ਪੁਲਿਸ ਇਸ ਗੱਲ ਦੀ ਤਫਤੀਸ਼ ਕਰ ਰਹੀ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਜਦੋਂ ਕਤਲਕਾਂਡ ਤੋਂ ਬਾਅਦ ਜੇ ਜੇ ਜੇਕਰ ਇਹਨਾਂ ਵਿਅਕਤੀਆਂ ਦੀ ਜੇ ਗੱਲ ਕਰੀਏ ਤਾਂ ਇਹ ਜਿਹੜੇ ਦੋਸ਼ੀ ਨੇ ਜਿਨ੍ਹਾਂ ਨੂੰ ਪਕੜਿਆ ਗਿਆ ਹੈ, ਇਹ ਰਾਜਸਥਾਨ ਨਾਲ ਸੰਬੰਧ ਰੱਖਦੇ ਨੇ, ਤੇ ਹੋ ਸਕਦਾ ਹੈ ਕਿ ਇੱਥੋਂ ਕਤਲਕਾਂਡ ਤੋਂ ਬਾਅਦ ਜਿਹੜਾ ਹੈ ਹੱਤਿਆ ਕਰਨ ਤੋਂ ਬਾਅਦ ਇਹ ਰਾਜਸਥਾਨ ਤੱਕ ਪਹੁੰਚੇ ਹੋਣ ਤੇ ਰਾਜਸਥਾਨ ਜਿਹੜੇ ਰੁਕੇ ਹੋਣ, ਇਹ ਖਦਸ਼ਾ ਵੀ ਜ਼ਾਹਿਰ ਹੋ ਸਕ ਕੀਤਾ ਜਾ ਸਕਦਾ ਹੈ।
ਜੀ ਪ੍ਰਦੀਪ, ਕੀ ਕੋਈ ਅਮਾਉਂਟ ਦਾ ਖੁਲਾਸਾ ਹੋ ਸਕਿਆ ਕਿ ਕਿੰਨੇ ਪੈਸੇ ਟਰਾਂਸਫਰ ਹੋਏ ਸੀ? ਇਸ ਸੰਬੰਧੀ ਪੁਲਿਸ ਦੇ ਵੱਲੋਂ ਕੋਈ ਜਾਣਕਾਰੀ ਸਾਂਝੀ ਕੀਤੀ ਗਈ ਹੈ?
ਅਬ ਆ ਬਿਲਕੁਲ ਜੀ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਜਿਹੜਾ ਐਸਐਸਪੀ ਗੁਰਮੀਤ ਸਿੰਘ ਜੀ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਉਸ ਵਿੱਚ ਦੱਸਿਆ ਗਿਆ ਕਿ ਵਿਦੇਸ਼ ਤੋਂ ਜਿਹੜੇ ਇਹਨਾਂ ਦੇ ਖਾਤੇ ਦੇ ਅੰਦਰ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਜਿਹੜਾ ਅਮਾਉਂਟ ਹੈ ਉਹ ਆਇਆ ਸੀਗਾ, ਜੇ ਜੋ ਕਿ ਸ਼ੂਟਰਾਂ ਨੂੰ ਦੇਣਾ ਸੀਗਾ।
ਜੀ
ਸ਼ੂਟਰਾਂ ਨੂੰ ਜਿਹੜਾ ਇਹ ਇਹ ਮਦਦ ਕੀਤੀ ਹੈ ਇਹਨਾਂ ਨੇ, ਤੇ ਇਹਨਾਂ ਦੇ ਉੱਪਰ ਜਿਹੜੇ ਦੋਸ਼ ਲਗਾਏ ਲੱਗੇ ਨੇ ਉਹ ਇਹ ਦੋਸ਼ ਨੇ ਕਿ ਇਹਨਾਂ ਨੇ ਉਹਨਾਂ ਨੂੰ ਸ਼ੂਟਰਾਂ ਨੂੰ ਪਨਾਹ ਦਿੱਤੀ ਸੀਗੀ। ਸ਼ੂਟਰਾਂ ਨੇ ਇਹ ਇਹਨਾਂ ਕੋਲ ਜੇ ਉੱਥੋਂ ਕਤਲਕਾਂਡ ਤੋਂ ਪਹਿਲਾਂ ਪਨਾਹ ਲਈ ਹੈ ਜਾਂ ਬਾਅਦ ਵਿੱਚ। ਫਿਲਹਾਲ।